ਸਤਿਕਾਰਯੋਗ ਸਾਧ ਸੰਗਤ ਜੀਓ, ਜੈ ਸ਼੍ਰੀ ਮਹਾਕਾਲ। ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਕੁਝ ਲਾਈਨਾਂ ਕਹਿਣ ਲੱਗੇ। ਤੇਰੇ ਵਿੱਚੋਂ ਬਾਬਾ ਰੂਹ ਦਿਸੇ ਮਹਾਕਾਲ ਦੀ, ਜਿਹਦੇ ਮੂਹਰੇ ਫਕਰਾ ਨੱਚਣ ਭੂਤ ਨੇ ਸਾਰੇ। ਕੀ ਦੱਸ ਕਾਲ ਕਰੂ ਜੋ ਭਗਤ ਹੋਏ ਮਹਾਕਾਲ ਦਾ, ਕੀ ਦੱਸ ਕਾਲ ਕਰੂ ਜੋ ਭਗਤ ਹੋਏ ਮਹਾਕਾਲ ਦਾ, ਜਿਹਦੇ ਦੇਵ ਲੋਕ ਤੋਂ ਉੱਚੇ ਦਿਸਣ ਦੁਆਰੇ। ਤੇਰੇ ਵਿੱਚੋਂ ਬਾਬਾ ਰੂਹ ਦੀਂਹਦੀ ਮਹਾਕਾਲ ਦੀ, ਜਿਹਦੇ ਮੂਹਰੇ ਫਕਰਾ ਨੱਚਣ ਭੂਤ ਨੇ ਸਾਰੇ।